amritsar ਦੇ ਵਿੱਚ ਸਿਰ ਫਿਰੇ ਜਵਾਈ ਨੇ ਸਹੁਰੇ ਘਰ ਜਾ ਕੇ ਅਜਿਹੀ ਕਰਤੂਤ ਖਿੰਡਾ ਦਿੱਤੀ, ਜਿਸ ਤੋਂ ਬਾਅਦ ਪੂਰੇ ਟੱਬਰ ਨੂੰ ਭਾਜੜਾਂ ਪੈ ਗਈਆਂ। ਜੀ ਹਾਂ, amritsar ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ amritsar ਦੇ ਰਣਜੀਤ ਐਵਨਿਊ ਸੀ ਬਲਾਕ ਦੇ ਵਿੱਚ, ਜਿੱਥੇ ਇੱਕ ਜਵਾਈ ਨੇ ਆਪਣੇ ਸਹੁਰੇ ਘਰ ਜਾ ਕੇ ਅੱਗ ਲਗਾ ਦਿੱਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਮਹਿਲਾ ਤੇ ਉਸਦੇ ਭਰਾ ਨੇ ਦੱਸਿਆ ਕਿ ਉਸਦਾ ਘਰ ਵਾਲਾ ਉਸ ਤੋਂ ਤਲਾਕ ਮੰਗਦਾ ਹੈ ਤੇ ਉਸਨੇ ਮਨਾ ਕਰ ਦਿੱਤਾ, ਤਾਂ ਉਸਨੇ ਘਰ ਆ ਕੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਮੇਰਾ ਘਰ ਵਾਲਾ ਹੀ ਆ ਸਿਕੰਦਰ, ਜਿਹਨੇ ਅੱਗ ਲਾਈ ਸਾਡੇ ਘਰੇ। ਪਹਿਲਾਂ ਤਾਂ ਸਾਡੇ ਉਹਨੇ ਘਰ ਅੱਗ ਲਾਈ ਆ ਤੇ ਉਸ ਤੋਂ ਬਾਅਦ ਉਹਨੇ ਧਮਕੀ ਦੇ ਕੇ ਗਿਆ ਸੀ ਮੈਨੂੰ। ਫਿਰ ਮੇਰੇ ਡੈਡੀ ਉਹਨਾਂ ਦੀ ਰੇਹੜੀਆਂ, ਮਤਲਬ ਕਿ ਜਿੱਥੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ, ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ, ਤੇ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾਤੀ ਆ। ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ। ਤੇ ਮਤਲਬ ਉਹ ਜਿਹਦੀ ਵੀ ਇਹ ਸ਼ਹਿਰ ਤੇ ਸਾਰਾ ਕੁਝ ਕਰਨ ਦਿਆ, ਉਹ ਗੌਤਮ ਅਰੋੜਾ ਵਾ, ਮਤਲਬ ਕਿ ਜਿਹੜਾ ਬੀਜੇਪੀ ਦਾ ਕੌਂਸਲਰ ਆ। ਇਹ ਸਾਰਾ ਕੁਝ ਉਹਦੇ ਕਰਕੇ ਹੋਣ ਦਿਆ ਵਾ, ਕਿਉਂਕਿ ਉਹ ਮੁੜ ਕੇ ਕੁਛ ਵੀ ਇਹਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਨਹੀਂ ਹੋਣ ਦਿੰਦਾ ਵੀ, ਨਾ ਹੀ ਉਹ ਇਹਨੂੰ ਪੇਸ਼ ਹੋਣ ਦਿੰਦਾ ਵਾ ਸਾਹਮਣੇ। ਇਹ ਸਾਰਾ ਕੁਛ ਹੀ ਗੌਤਮ ਅਰੋੜਾ ਦੇ ਥਰੂ ਹੋਣ ਦਿਆ ਵਾ, ਕਿਉਂਕਿ ਪੈਸੇ ਦੇ ਕੇ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ, ਉਹੀ ਸਾਡੀ ਵਾਹ ਪੇਸ਼ ਨਹੀਂ ਜਾਣ ਦਿੰਦਾ। ਤੇ ਪਲੀਜ਼ ਸਾਨੂੰ ਇਨਸਾਫ ਦਿਵਾਓ।
ਕੀ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰ ਰਿਹਾ?
ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਹੈ ਨਾ ਕਿਸੇ ਜਨਾਨੀ ਨਾਲ, ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕਨਾਮਾ ਦੇ, ਮੇਰਾ ਮਤਲਬ ਹੋਰ ਕਿਸੇ ਨਾਲ ਗੱਲਬਾਤ ਹੈਗੀ ਆ, ਮੈਂ ਤੈਨੂੰ ਨਹੀਂ ਰੱਖ ਸਕਦਾ। ਤੇ ਫਿਰ ਮੈਂ ਕਿਹਾ ਵੀ ਇੱਦਾਂ ਮਤਲਬ ਇੱਦਾਂ ਨਹੀਂ ਹੋ ਸਕਦਾ ਵੀ। ਤੇ ਫਿਰ ਕਹਿੰਦਾ ਵੀ ਇੱਦਾਂ ਕਰ, ਆਪਣੇ ਘਰ ਦੇ ਕੋਲੋਂ ਦਾਜ ਲੈ ਕੇ ਆ। ਤੇ ਮੈਂ ਕਿਹਾ ਮੈਂ ਦਾਜ ਕਿੱਦਾਂ ਲੈ ਆਵਾਂ, ਮੇਰੇ ਤੇ ਪਾਪਾ ਆਪ ਦਿਹਾੜੀਦਾਰ ਦਾ ਕੰਮ ਕਰਦੇ ਆ, ਮੈਂ ਕਿੱਥੋਂ ਦਾਜ।
ਜਿਹਦੇ 'ਚ ਮੇਰਾ ਜਵਾਈ ਹੈਗਾ ਸਾਡਾ ਆਪਣਾ, ਜਿਹੜਾ ਕਿ ਬਾਰ-ਬਾਰ ਸਾਨੂੰ ਤੰਗ ਪਰੇਸ਼ਾਨ ਕਰਦਾ ਵਾ, ਦਾਜ ਦੀ ਮੰਗ ਕਰਦਾ ਵਾ ਤੇ ਮੇਰੀ ਭੈਣ ਨੂੰ ਕੁੱਟਦਾ ਮਾਰਦਾ ਵਾ, ਤੇ ਜਿਹਦੇ ਵਿੱਚ ਅਸੀਂ ਨਹੀਂ ਦਾਜ ਦੇ ਸਕਦੇ। ਫਿਰ ਉਹ ਕਹਿੰਦਾ ਵਾ ਕਿ ਮੇਰੇ ਪਿੱਛੇ ਗੌਤਮ ਅਰੋੜਾ ਹੈਗਾ ਵਾ, ਬੀਜੇਪੀ ਦਾ ਪ੍ਰਧਾਨ ਆ, ਜੋ ਮਰਜ਼ੀ ਮੈਂ ਕਰ ਸਕਦਾ, ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ। ਜਿਹਦੇ ਵਿੱਚ ਉਹਨੇ ਪਹਿਲਾਂ ਕਿਹਾ ਸੀ, ਕਰਕੇ ਦਿਖਾਤਾ, ਘਰੇ ਆ ਕੇ ਸਾਡੇ ਅੱਗ ਲਾ ਕੇ ਚਲ ਗਿਆ। ਦੂਜਾ ਮੈਂ ਉਹਨੂੰ ਕਿਹਾ, ਥਾਣੇ ਰਿਪੋਰਟ ਦਿੱਤੀ ਸਤਨਾਮ ਏਐਸਆਈ ਕੋ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ। ਤੇ ਜਿਹਦੇ ਵਿੱਚ ਹੁਣ ਦੂਜੀ ਵਾਰ ਉਹਨੇ ਕਿਹਾ ਮੈਂ ਤੁਹਾਡੀ ਰੇਹੜੀਆਂ ਫੂਕ ਕੇ ਜਾਣੀਆਂ ਵਾ, ਤੇ ਰੇਹੜੀਆਂ ਨੂੰ ਵੀ ਫਿਰ ਅੱਗ ਲਾ ਗਿਆ ਸਾਡੀ ਨੂੰ।
ਹੈ?
ਤੰਗ ਪਰੇਸ਼ਾਨ ਹਰ ਕੋਈ ਸਰ ਤਲਾਕ ਮੰਗ ਰਿਹਾ ਵਾ ਭੈਣ ਕੋਲ। ਉਹਨੂੰ ਕਹਿੰਦਾ ਤਲਾਕ ਦੇ, ਤੇ ਕਹਿੰਦਾ ਮੈਂ ਹੋਰ ਥਾਂ ਵਿਆਹ ਕਰਾਉਣਾ ਵਾ। ਜਿਹੜਾ ਪਹਿਲਾਂ ਵੀ ਵਿਆਹ ਹੋਇਆ ਵਾ ਤੇ ਮੇਰੀ ਭੈਣ ਨੂੰ ਧੋਖੇ ਨਾਲ ਵਿਆਹ ਕਰਾਇਆ ਕੀਤਾ ਉਹਨੇ।
ਕਿੰਨੇ ਸਾਲ ਹੋ ਗਏ?
ਚਾਰ ਸਾਲ ਹੋ ਗਏ। ਮੈਂ ਬਾਰ ਬਾਰ
ਕੀ ਮੰਗ ਕੀ ਕਰਦੇ?
ਸਰ ਮੰਗ ਇਹੋ ਕਰਦੇ ਪੁਲਿਸ ਪ੍ਰਸ਼ਾਸਨ ਵੀ ਆਪਣੀ ਕਾਰਵਾਈ ਪੂਰੀ ਕਰ ਦੇਣ, ਇਹਨੂੰ ਸਾਰੇ ਅੰਦਰ ਚਾਹੁੰਦੇ ਹਾਂ, ਇਹ ਤੇ ਪਰਚਾ ਹੋਣਾ ਚਾਹੀਦਾ।
ਦੂਜੇ ਪਾਸੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਇਹ ਸਾਡੇ ਕੋਲ ਇੱਕ ਦੀਪਕ ਨਾਮ ਦੇ ਲੜਕੇ ਕੋਲ ਕੰਪ- ਅਹ ਵੱਲੋਂ ਕੰਪਲੇਨ ਆਈ ਹੈ ਕਿ ਉਸਦਾ ਜੋ ਜੀਜਾ ਆ, ਉਹਦਾ ਉਸਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਹੈ ਤੇ ਉਹਦੇ ਵੱਲੋਂ ਜਿਹੜੀ ਹੈਗੀ ਹੈ ਇਹਨਾਂ ਘਰ ਆ ਕੇ ਜਾ ਕੇ ਤੋੜ ਭੰਨ ਕੀਤੀ ਗਈ ਹੈ। ਉਹ ਆਪਾਂ ਵੈਰੀਫਾਈ ਕਰ ਰਹੇ ਮਾਮਲੇ ਨੂੰ ਤੇ ਜੋ ਬਣਦੀ ਕਾਰਵਾਈ ਪੁਲਿਸ ਵੱਲੋਂ ਹੈਗੀ ਉਹ ਜਲਦ ਕਰਾਂਗੇ। ਠੀਕ ਹੈ।
ਖੈਰ ਦੇਖਿਆ ਜਾਵੇ ਤਾਂ ਨਿੱਜੀ ਮਸਲੇ ਕਿਸ ਤਰੀਕੇ ਦੇ ਨਾਲ ਗੰਭੀਰ ਰੂਪ ਧਾਰਨ ਕਰਨ ਲੱਗੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।